ਇਹ ਵਾਅਦਾ ਨਹੀਂ ਸੀ, ਅਸੀਂ ਕਿਹਾ ਸੀ ਨਾਭੇ ਦੀ ਸਫਾਈ ਰੱਖਾਂਗੇ, ਪਾਣੀ ਆ ਜਿਹੜਾ ਖੜ੍ਹਨ ਨਹੀਂ ਦਿਆਂਗੇ, ਉਹਨੂੰ ਸਰਕਾਰ ਬਣਨ ਦੇ ਸਾਰ ਅਮਲ 'ਚ ਲਿਆ ਰਹੇ ਹਾਂ। ਔਰ ਇਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਦੀ ਵਾਧੂ ਦੇਣ ਹੈ ਕਿ ਅੱਜ ਪੰਜਾਬ 'ਚੋਂ ਸਭ ਤੋਂ ਮੂਹਰੇ ਹੋ ਕੇ 17 ਕਰੋੜ ਰੁਪਏ ਆ ਕੇ ਇੱਥੇ ਕੰਮ ਚਾਲੂ ਹੋ ਚੁੱਕਿਆ ਹੈ। ਅੱਜ ਨਾਭੇ ਸ਼ਹਿਰ ਦੇ ਨੂੰ 17 ਕਰੋੜ ਰੁਪਏ ਦਾ ਵੱਡੀ ਗੱਲ ਦਿੱਤੀ ਹੈ। ਟਰੀਟਮੈਂਟ ਪਲਾਂਟ ਜਿਹੜਾ ਸੀਵਰੇਜ ਦਾ ਪਾਣੀ, ਗੰਦਾ ਪਾਣੀ ਆ, ਉਹਨੂੰ ਸਾਫ਼ ਕਰਕੇ ਪਾਰਕਾਂ ਲਈ, ਬਿਲਡਿੰਗਾਂ ਲਈ, ਹੋਰ ਇਹ ਕਿਤੇ ਕੰਮ ਆਏਗਾ ਔਰ ਬਿਮਾਰੀ ਤੋਂ ਰਾਹਤ ਹੋਵਾਂਗੇ। ਗੱਲ ਇਹ ਹੈ, ਕਿਸੇ ਨੇ ਨਾਭੇ ਦੀ ਅੱਜ ਤੱਕ ਮੈਂ ਕਹਿੰਦਾ ਇੰਨੀ ਸਾਰ ਨਹੀਂ ਲਈ ਹੈ। ਜਦੋਂ ਮੀਂਹ ਪੈਂਦਾ Nabha ਭਰ ਜਾਂਦਾ, ਕਿਸ਼ਤੀਆਂ ਚੱਲਣ ਵਾਲੀਆਂ ਹੋ ਜਾਂਦੀਆਂ ਨੇ। ਇਤਿਹਾਸਕ ਗੁਰਦੁਆਰਾ ਹੈ ਮੰਜੀ ਸਾਹਿਬ, ਆਪਣਾ ਘੋੜਿਆਂ ਵਾਲਾ ਗੁਰਦੁਆਰਾ, ਤੁਸੀਂ ਉੱਥੇ ਜਾ ਕੇ ਦੇਖੋ, ਬੜਾ ਮਾੜਾ ਹਾਲ ਹੈ। ਔਰ ਅਸੀਂ 6 ਕਰੋੜ 70 ਲੱਖ ਰੁਪਏ ਦੇ ਨਾਲ ਇਹ ਬਣਾ ਕੇ ਜਿਹੜਾ ਬਰਸਾਤੀ ਓਵਰ ਫਲੋ ਪਾਣੀ ਆ ਬਰਸਾਤ ਦਾ, ਉਹ ਭਾਵੇਂ ਏਰੀਆ ਕਿਹੜਾ ਹੈ, ਚੌਧਰੀ ਮਾਜਰੇ ਤੱਕ, ਗ੍ਰਿਡ ਚੌਂਕ ਤੋਂ ਔਰ ਇੱਧਰਲਾ ਲਾਹੌਰਾਂ ਚੌਂਕ ਤੋਂ ਗੁਰਦੁਆਰਾ ਸਾਹਿਬ ਤੱਕ ਦਾ ਸਾਰਾ ਓਵਰਫਲੋ ਪਾਣੀ ਸਾਰਾ ਇੱਥੇ ਜਾਏਗਾ। 6 ਕਰੋੜ 80-70 ਲੱਖ ਰੁਪਈਆ ਉਹ 'ਤੇ ਖਰਚ ਆ ਰਿਹਾ ਔਰ 2-4 ਦਿਨਾਂ 'ਚ ਹੀ ਉਹਦਾ ਵੀ ਉਦਘਾਟਨ ਕਰਨ ਜਾ ਰਹੇ। ਕੰਮ ਕਿੰਨੀਆਂ ਸਰਕਾਰਾਂ ਰਹੀਆਂ ਤੇ ਮੇਰੇ 3.5 ਸਾਲ ਦਾ ਕੰਮ ਅਗਰ ਜੇ 40 ਸਾਲ 'ਚ ਇੰਨਾ ਹੋਵੇ, ਮੈਂ ਅਸਤੀਫਾ ਦੇ ਦੂੰ। ਔਰ ਸਾਡੇ ਸਾਥੀ ਨੇ, ਅਸੀਂ ਸਾਲ ਡੇਢ ਸਾਲ ਅਜੇ ਪਿਆ ਹੈ, ਡੇਢ ਸਾਲ ਬਾਅਦ ਜੇ ਨਾਭੇ ਸ਼ਹਿਰ ਦਾ ਕੋਈ ਕੰਮ ਪਾਣੀ ਦਾ, ਲਾਈਟਾਂ ਦਾ ਕੋਈ ਰਹਿ ਗਿਆ, ਗਲੀਆਂ ਦਾ, ਤਾਂ ਮੈਂ ਇਲੈਕਸ਼ਨ ਨਹੀਂ ਲੜਾਂਗਾ। ਇਹ ਹਰ ਸਟੇਟ ਦਾ ਆਪਣੀ ਗੱਲ ਹੈ, ਜੋ ਉੱਥੇ ਹੈ ਉਹ ਇੱਥੇ ਨਹੀਂ। ਉਹੀ ਕੇਜਰੀਵਾਲ ਹੈ, ਦੁਨੀਆ ਦੀ ਮਹਾਮਾਰੀ ਕਰੋਨਾ ਵਰਗੀ ਬਿਮਾਰੀ ਤੋਂ 2 ਮਹੀਨੇ 3 ਮਹੀਨੇ ਬਾਅਦ ਹੱਥ ਖੜੇ ਕਰ ਗਿਆ, ਮੇਰੇ ਬਸ ਕੀ ਬਾਤ ਨਹੀਂ ਹੈ ਭਾਈ।
ਉਹ ਅੱਜ ਤੇਲ ਦਾ ਡਰਾਮਾ ਕਰ ਰਿਹਾ ਹੈ।
10 ਕੁ ਦਿਨਾਂ ਤੋਂ ਪਲਾਂਟ ਚਾਲੂ ਹੋਇਆ। ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਸਾਡੇ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਤੇ ਸਾਡੇ ਸਥਾਨਕ ਸਰਕਾਰ ਦੇ ਮੰਤਰੀ ਬ੍ਰਹਮਿੰਦਰ ਤੇ ਸਾਡੇ ਜੋ ਨਾਭੇ ਦੇ ਮੰਤਰੀ ਸਰਦਾਰ ਸਾਧੂ ਸਿੰਘ Dharamsot ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪਲਾਂਟ ਬੜੇ 50 ਸਾਲਾਂ ਤੋਂ ਨਾਭੇ ਸ਼ਹਿਰ ਦੀ ਮੰਗ ਸੀਗੀ। ਇਹ ਪਹਿਲਾਂ ਲੋਕਾਂ ਨੇ ਫੋਕੇ ਦਾਅਵੇ ਕੀਤੇ ਨੇ, ਅੱਜ ਇਹ ਅਮਲ ਦੀ ਜਾਮਾ ਇਹਨੂੰ ਪਹਿਨਾਇਆ ਗਿਆ ਤੇ ਇਹਦੇ ਨਾਲ ਜੋ ਨਾਭੇ ਸ਼ਹਿਰ ਦੇ ਵਿੱਚ ਪਾਣੀ ਜੋ ਮੇਨ ਖੜ੍ਹਦਾ ਉਹਦੀ ਸਮੱਸਿਆ ਦੂਰ ਹੋਊਗੀ, ਕਿਉਂਕਿ ਬਹੁਤ ਵੱਡਾ ਇਹ 17 ਕਰੋੜ ਰੁਪਏ ਦਾ ਪਲਾਂਟ ਹੈ ਜਿਹੜਾ ਕਿ ਇਹ ਲੱਗਣ ਜਾ ਰਿਹਾ। ਪਹਿਲਾਂ ਲੋਕਾਂ ਨੇ ਨੀਂਹ ਪੱਥਰੇ ਰੱਖੇ ਨੇ, ਪਰ ਉਹਦਾ ਅਮਲ ਕੋਈ ਨਹੀਂ ਹੋਇਆ ਹੈਗਾ। ਇਹਦੇ ਨਾਲ ਜੋ ਹੈ ਸਾਰੇ ਨਾਭੇ ਦੇ ਵਿੱਚ ਅੱਗੇ ਨੂੰ ਫਿਊਚਰ ਦਾ ਜੋ ਪਲਾਨ ਹੈ, 100% ਅਸੀਂ ਸੀਵਰੇਜ ਕਰਨ ਨਾਭੇ ਨੂੰ ਜੋ ਨਾਲੀਆਂ ਤੋਂ ਮੁਕਤ ਕਰਕੇ 100% ਸੀਵਰੇਜ ਪ੍ਰਣਾਲੀ ਨਾਭੇ 'ਚ ਪੈ ਜਾਣੀ ਹੈ, ਜਿਹਦੇ ਨਾਲ ਜੋ Nabha ਇੱਕ ਮੇਨ ਸਾਰਾ ਕੁਛ ਹੋਣ ਦੇ ਬਾਵਜੂਦ ਵੀ ਪਾਣੀ ਜੋ ਖੜ੍ਹਦਾ, ਜੋ ਬਰਸਾਤੀ ਨਾਲਿਆਂ ਦਾ ਪਾਣੀ ਰੁਕ ਗਿਆ ਸੀ ਜਾਂ ਹੋਰ ਹੋ ਗਿਆ ਸੀਗਾ, ਕਈਆਂ ਦੇ ਅਕਰੋਚਮੈਂਟਾਂ ਹੋ ਗਈਆਂ, ਉਹ ਸਾਰਾ ਸਿਸਟਮ ਇਹਦੇ ਨਾਲ ਦੂਰ ਹੋਊਗਾ।
ਇਹ ਕਦੋਂ ਤੱਕ ਤਿਆਰ ਹੋ ਜਾਊਗਾ ਬਣ ਕੇ?
ਇਹ ਸਵਾ ਸਾਲ ਦੇ ਵਿੱਚ ਤਿਆਰ ਹੋ ਜੂ ਜੀ, 2022 ਦੇ ਵਿੱਚ ਇਹ ਸਟਾਰਟਿੰਗ ਪੁਆਇੰਟ 'ਤੇ ਹੋਏਗਾ ਇਹ।
ਬੜੀ ਖੁਸ਼ੀ ਦਾ ਦਿਨ ਹੈ ਕਿ ਮਹਾਰਾਜਾ ਹੀਰਾ ਸਿੰਘ ਦੀ ਧਰਤੀ ਤੇ, ਮਹਾਰਾਜਾ ਹੀਰਾ ਸਿੰਘ ਦੀ ਨਗਰੀ ਤੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਸਰਦਾਰ ਸਾਧੂ ਸਿੰਘ ਜੀ ਦੀ ਮਿਹਨਤ ਦਾ ਸਦਕਾ, ਸਾਡੇ ਰਜਨੀਸ਼ ਮਿੱਤਲ ਸੈਂਟੀ ਪ੍ਰਧਾਨ ਦੀ ਮਿਹਨਤ ਦਾ ਸਦਕਾ, ਜੋ ਕਈ ਸਾਲਾਂ ਤੋਂ ਸੰਘਰਸ਼ ਕਰਨ ਦੇ ਬਾਵਜੂਦ ਅੱਜ ਇੱਥੇ ਦੁਲੱਦੀ ਗੇਟ ਜਿਹੜਾ ਸਾਡਾ ਪਾਰਕ ਵੇਸਟ ਪਿਆ ਤੀ ਜਗ੍ਹਾ ਨਗਰ ਕੌਂਸਲ ਦੀ, ਉੱਥੇ ਟਰੀਟਮੈਂਟ ਦਾ ਉਦਘਾਟਨ ਹੋਣ ਜਾ ਰਿਹਾ। ਇਸ ਦਾ ਫਾਇਦਾ ਕੀ ਹੈ? ਜਿੰਨਾ ਕਿ ਜਿਵੇਂ ਦੱਸਿਆ ਸਾਡੇ ਸੈਂਟੀ ਪ੍ਰਧਾਨ ਨੇ, ਜਿੰਨਾ ਸ਼ਹਿਰ 'ਚ ਪਾਣੀ ਖੜ੍ਹਾ ਹੈ, ਜਿੰਨਾ ਗੰਦਾ ਪਾਣੀ ਸ਼ਹਿਰ 'ਚ ਬਰਸਾਤੀ ਆਉਂਦਾ ਹੈ, ਲੰਮੇ ਸਮੇਂ ਤੋਂ ਸਰਕਾਰਾਂ ਕਈ ਆਈਆਂ ਪਰ ਇਹ ਮਸਲਾ ਹੱਲ ਨਹੀਂ ਹੋ ਸਕਿਆ। ਇਹ ਟਰੀਟਮੈਂਟ ਪਲਾਂਟ ਲੱਗਣ ਨਾਲ ਜਿੰਨਾ ਗੰਦਾ ਪਾਣੀ ਹੈ ਸ਼ਹਿਰ ਦਾ, ਇੱਥੇ ਆ ਕੇ ਸਾਫ਼ ਹੋ ਕੇ ਉੱਧਰ ਅੱਗੇ ਅਸੀਂ ਸੂਏ ਦੇ ਵਿੱਚ ਪਾਉਣ ਜਾ ਰਹੇ ਹਾਂ। ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸਮੱਸਿਆ ਅੱਜ ਸਾਡੀ ਦੂਰ ਹੋ ਗਈ।
ਬਹੁਤ ਦੇਰ ਉਡੀਕ ਤੋਂ ਬਾਅਦ ਇੱਕ ਬਹੁਤ ਵਧੀਆ ਕੰਮ ਮਿਲਿਆ। ਮੰਤਰੀ ਜੀ ਦੀ ਮਿਹਨਤ ਸਦਕਾ, ਸਾਡੇ ਪ੍ਰਧਾਨ ਜੀ, ਸਾਰੇ ਐਮਸੀ ਸਾਹਿਬਾਨ ਔਰ ਮੰਤਰੀ ਜੀ ਨੇ ਲੋਕਾਂ ਦੇ ਨਾਲ ਇੱਕ ਵਾਅਦਾ ਕੀਤਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਜਿਹੜਾ ਪਾਣੀ ਦੀ ਸਮੱਸਿਆ ਨਾਭੇ ਦੇ ਵਿੱਚ ਸਭ ਤੋਂ ਵੱਧ ਹੈ, ਵੀ ਸਾਡੇ ਜਦੋਂ 5 ਸਾਲ ਪੂਰੇ ਹੋਣਗੇ, ਤੁਹਾਡੇ ਨਾਲ ਪ੍ਰੋਮਿਸ ਹੈ ਵੀ ਇਹ ਪਾਣੀ ਨਹੀਂ ਖੜੂਗਾ ਨਾਭੇ ਦੇ ਵਿੱਚ।
Nabha ਤੋਂ ਤਰਨ ਮਹਿਤਾ ਦੀ ਰਿਪੋਰਟ, SMZ News.